ਤੀਜੀ ਅੱਖ ਕੀ ਹੁੰਦੀ ਹੈ?
ਸਮਝ।
ਤੇ ਉਹ ਕਿਵੇਂ ਖੁੱਲਦੀ ਹੈ?
ਹਾਂ, ਬੜੀ ਸਿੰਪਲ ਜਿਹੀ ਗੱਲ ਆ।
ਵੀ ਉਹ ਕਹਿੰਦੇ ਨੇ ਵੀ 7 ਕੇ ਪਤਾ ਨਹੀਂ 9 ਚੱਕਰ ਹੁੰਦੇ ਨੇ ਜਿਨ੍ਹਾਂ ਦਾ ਖੁੱਲਣਾ ਪਹਿਲਾਂ ਲਾਜ਼ਮੀ ਹੁੰਦਾ ਹੈ, ਇਸ ਤੋਂ ਪਹਿਲਾਂ ਕਿ ਤੀਜੀ ਅੱਖ ਖੁੱਲੇ ਉਹਨਾਂ ਚੱਕਰਾਂ ਦਾ ਖੁੱਲਣਾ ਬਹੁਤ ਜ਼ਰੂਰੀ ਹੁੰਦਾ।
ਨਹੀਂ, ਇਹ ਕੁਝ ਚੀਜ਼ਾਂ ਨਾ ਜਿਵੇਂ ਵਿਆਖਿਆਕਾਰਾਂ ਨੇ ਨਵੇਂ-ਨਵੇਂ ਸ਼ਬਦ ਦੇ ਕੇ ਤੇ ਆਮ ਬੰਦੇ ਨੂੰ ਉਲਝਾਇਆ। ਤੇ ਜਿਵੇਂ ਹੁਣ ਮੈਂ ਤੁਹਾਨੂੰ ਕਿਹਾ ਵੀ ਤੀਜੀ ਅੱਖ ਸਮਝ ਹੈ, ਜਿਹਨੂੰ ਵਿਵੇਕ ਬੁੱਧ ਵੀ ਕਹਿੰਦੇ ਆ, ਜਿਹਨੂੰ ਆਪਾਂ ਉੱਚੀ ਅਕਲ ਵੀ ਕਹਿੰਦੇ ਆ।
ਜੀ।
ਹੁਣ ਇਹ ਜਦੋਂ ਮੰਨ ਲਓ ਵੀ 7 ਚੱਕਰ ਖੁੱਲਣਗੇ, ਫਿਰ 8ਵਾਂ ਚੱਕਰ ਖੁੱਲੂਗਾ ਤੇ ਫਿਰ 9ਵੇਂ ਚੱਕਰ 'ਚ ਜਾ ਕੇ ਉਹ ਤੁਹਾਡੀ ਤੀਜੀ ਅੱਖ ਖੁੱਲੂਗੀ। ਹੁਣ ਬਹੁਤੀ ਦੁਨੀਆ 7 ਚੱਕਰਾਂ 'ਚ। ਮੈਨੂੰ ਨਾ ਇੱਕ ਵਾਰ ਕਿਸੇ ਸੱਜਣ ਨੇ ਸਵਾਲ ਕੀਤਾ, ਕਹਿੰਦਾ ਗਿਆਨੀ ਜੀ ਦਸਮ ਦਵਾਰ ਕੀ ਹੁੰਦਾ? ਤੇ ਮੈਂ ਕਿਹਾ ਵੀ ਤੁਸੀਂ ਦਸਮ ਹੀ ਕਿਉਂ ਪੁੱਛਣਾ, ਵੀ ਇਹ ਤੋਂ ਪਹਿਲਾਂ ਵਾਲੇ ਪੁੱਛ ਲਓ। ਕਹਿੰਦਾ ਨੇ ਪਹਿਲਾਂ ਵਾਲਿਆਂ ਦੀ ਕੀ ਪੁੱਛਣ ਦੀ ਲੋੜ ਹੈ? ਮੈਂ ਕਿਹਾ ਵੀ ਪਹਿਲਾਂ ਸਾਰਿਆਂ ਬਾਰੇ ਪਤਾ ਹੈ ਤੁਹਾਨੂੰ? ਕਹਿੰਦੇ ਨੇ ਉਹ ਕਿਹੜਾ ਅਧਿਆਤਮਿਕ ਨਾਲ ਜਾਂ ਧਰਮ ਨਾਲ ਸੰਬੰਧਿਤ ਹੈ? ਮੈਂ ਕਿਹਾ ਵੀ ਜ਼ੁਬਾਨ ਧਰਮ ਨਾਲ ਸੰਬੰਧਿਤ ਨਹੀਂ ਹੈ, ਅੱਖਾਂ ਧਰਮ ਨਾਲ ਸੰਬੰਧਿਤ ਨਹੀਂ ਹੈਗੀਆਂ, ਕੰਨ ਧਰਮ ਨਾਲ ਸੰਬੰਧਿਤ ਨਹੀਂ ਹੈਗੇ। ਕਹਿੰਦੇ ਵੀ ਇਹ ਕੀ, ਇਹ ਕਿੱਦਾਂ ਹੋਏ ਧਰਮ ਨਾਲ ਸੰਬੰਧਿਤ? ਮੈਂ ਕਿਹਾ ਜਿੱਦਣ ਅੱਖਾਂ ਨੂੰ ਵੇਖਣਾ ਸਹੀ ਆ ਗਿਆ, ਜਿੱਦਣ ਕੰਨਾਂ ਨੂੰ ਸੁਣਨਾ ਸਹੀ ਆ ਗਿਆ, ਜਿੱਦਣ ਜ਼ੁਬਾਨ ਨੂੰ ਬੋਲਣਾ ਸਹੀ ਆ ਗਿਆ, ਜਿੱਦਣ ਪੈਰਾਂ ਨੂੰ ਤੁਰਨਾ ਸਹੀ ਆ ਗਿਆ, ਜਿੱਦਣ ਹੱਥਾਂ ਨੂੰ ਕਰਨਾ ਸਹੀ ਆ ਗਿਆ, ਦਸਮ ਦੁਆਰ ਆਪੇ ਖੁੱਲ ਗਿਆ। ਤੇ ਅੱਖਾਂ ਗਲਤ ਵੇਖ ਰਹੀਆਂ ਵਾ, ਪ੍ਰੈਕਟਿਸ ਦਸਮ ਦੁਆਰ ਖੋਲਣ ਦੀ ਹੋ ਰਹੀ ਹੈ।